ਅੱਜ ਵੀ ਕਿਸੇ ਨੂੰ ਡਿਪਰੈਸ਼ਨ ਹੋ ਜੇ ਇਹ ਪਿਓ ਦੀ ਗੋਦ 'ਚ ਬਹਿ ਕੇ ਕਹਿ ਰਿਹਾ ਕਾਰ 'ਚ ਨੰਗੇ ਪੈਰੀ ਵਹਿਣਾ ਰਾਜ ਕੋ ਮੋਬਾਈਲ ਨਹੀਂ ਸੁਣਨਾ ਨਾ ਕਰਨਾ ਤੇ ਜਿਹਨੂੰ ਡਿਪਰੈਸ਼ਨ ਸੀ ਵੀ ਆਹ ਬੋਲਦੇ ਜਾਣਾ ਚਾਰ ਵਾਰੀ ਵਾਹਿਗੁਰੂ ਇੱਕ ਵਾਰੀ ਸ੍ਰੀ ਹਰਿ ਕ੍ਰਿਸ਼ਨ ਤੇ ਆਈਏ ਜੈਸੇ ਡਿਠੇ ਉਸ ਤੋਂ ਬਾਅਦ ਬੋਲਣਾ ਸਤਨਾਮ ਸ੍ਰੀ ਵਾਹਿਗੁਰੂ ਜੀ ਫਿਰ ਬੋਲਣਾ ਧੰਨ ਸ੍ਰੀ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਇਨੂੰ ਮੈਂ ਪਿਆਰ ਚ ਕਹਾਂ ਤਾਂ ਇੱਕ ਸੰਪਟ ਐ। ਜੀ ਜੀ। ਉਥੇ ਜਾ ਕੇ ਮੈਂ ਗਿਆ ਇਸ਼ਨਾਨ ਕਰਿਓ। ਜੋਕਸ ਸਾਹਿਬ। ਸੁਮਨੀ ਸਾਹਿਬ ਦਾ ਪਰਿਵਾਰ ਨੂੰ ਕਿਹਾ ਪਾਠ ਦੀ ਦੇ। ਦੇਖ ਲੈ ਕੇ ਅਰਦਾਸ ਕਰਿਓ। ਘਰ ਸੈਂਤੀ ਲਾ ਦੋ ਨਾਲ ਪੰਜ ਪਾਠ ਸੁਮਨੀ ਸਾਹਿਬ ਦੀ। ਮੈਂ ਕਿਹਾ ਪੰਜ ਇਸ਼ਨਾਨਾਂ ਦੀ ਹਾਜ਼ਰੀ ਲਾਓ ਹਫਤੇ ਦਾ ਇੱਕ ਯਕੀਨ ਜਾਣਿਓ। ਦੂਸਰਾ ਇਸ਼ਨਾਨ ਸੀ ਪੰਜੋਖਰਾ ਸਾਹਿਬ ਮੈਂ ਹੈਰਾਨ ਹੋ ਗਿਆ ਉਹ ਕਰੋੜਾਂ ਦੀ ਸਮਾਨ ਦੀਆਂ ਦੁਕਾਨਾਂ ਵਿੱਚ ਖੁੱਲ ਗਈਆਂ ਉਹ ਲੜਕਾ ਗੱਦੀ ਤੇ ਵੀ ਬਹਿ ਗਿਆ ਸਾਰਾ ਕਾਰੋਬਾਰ ਵੀ ਕਰਨ ਲੱਗ ਪਿਆ ਸਭ ਕੁਝ ਮੈਨੂੰ ਪ੍ਰਤੱਖ ਵੇਖਿਆ ਮੈਂ ਕਿਹਾ ਕੋਈ ਸਾਹਮਣੇ ਆ ਕੇ ਵੇਖੇ ਤੇ ਪਰ ਤਖ ਕਹੇਗਾ ਤੁਸੀਂ ਉਦੋਂ ਛੜੀ ਨਹੀਂ ਲਾਈ ਅੱਜ ਤੱਕ ਵੀ ਲਾ ਰਹੇ ਹੋ ਰਹੀ ਦੁਨੀਆ ਤੱਕ ਵੀ ਲਾਂਦੇ ਰਹੋਗੇ ਗੁਰੂ